ਹੁਣ ਆ ਤੇਰਾ ਕਹਿੰਦਾ ਹੱਥ ਮਾਰ ਕੇ ਮੁੜਨਾ, ਉਦਾਂ ਨਹੀਂ ਮੁੜਨਾ। ਪਾਲ ਭਾਜੀ, ਆਹ ਹੀ ਕਰਨਾ, ਚੜ੍ਹਨਾ ਰੱਸੇ ਤੇ, 1000 ਰੁਪਈਆ ਇਨਾਮ। ਮੱਛੀ ਆ ਗਈ ਮੇਰੇ ਵੀਰਿਓ, ਆ ਜਾਂਦੀ ਉੱਡਦੀ। ਚੱਲ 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 ਚੱਲ, ਤਾੜੀਆਂ ਤਾੜੀਆਂ। ਨਹੀਂ ਲੈ ਯਾਰ, ਲੈ ਬਈ, ਮੁੰਡਾ ਮੈਨ ਆਫ the match ਨਹੀਂ ਨਿਕਲਿਆ, ਪਰ ਫੇਰ ਵੀ ਆਈ ਕਿਵੇਂ। ਦੋਵਾਂ ਚੋਂ ਇੱਕ ਵੀਰ ਫੁੱਟਬਾਲ ਖੇਡਦਾ ਤੇ ਦੂਜਾ ਆਪਣੀ ਮਾਂ ਖੇਡ ਕਬੱਡੀ ਨਾਲ ਪਿਆਰ ਆ। ਮਾਂ ਖੇਡ ਕਬੱਡੀ ਦੀ ਗੱਲ ਕਰੀਏ, ਇਹ ਉਹ ਗੇਮ ਆ ਜਿਹੜੀ ਪੰਜਾਬ ਦੀ ਧਰਤੀ ਤੋਂ ਪੈਦਾ ਹੋਈ ਤੇ ਵਿਦੇਸ਼ਾਂ ਤੱਕ ਪਹੁੰਚੀ। ਜਦੋਂ ਇਨਾਮ ਕੱਛੇ ਬਨੈਣਾਂ 'ਚ ਮਿਲਦੇ ਹੁੰਦੇ ਤੇ ਕਰੋੜਾਂ ਤੱਕ ਅੱਜ ਪਹੁੰਚ ਗਈ। ਤੇ ਆਪਾਂ
ਸਵੇਰੇ ਭਾਜੀ ਇੱਥੇ ਟਿੱਬੇ ਗਰਾਊਂਡ 'ਚ ਕਰੀਦੀ ਆ, ਸ਼ਾਮ ਨੂੰ ਆਪਣੇ ਉਸਤਾਦ ਆ ਅਜੀਤ ਸਿੰਘ ਪਹਿਲਵਾਨ, ਜੀਤੀ ਕੋਚ, ਤਲਵੰਡੀ ਚੌਧਰੀਆਂ ਤੋਂ। ਓਕੇ। ਉੱਥੇ ਖੂਹ ਤੇ ਆਪਾਂ ਮਿਹਨਤ ਕਰੀਦੀ ਭਾਈ ਸ਼ਾਮ ਨੂੰ। 10 ਕੁ ਮੁੰਡੇ ਹੈਗੇ ਜਿੱਦਾਂ ਮਿਹਨਤ ਕਰਨ ਵਾਲੇ, ਵਿੱਚ ਨਵੇਂ ਮੁੰਡੇ ਵੀ ਆ ਤੇ ਵਿੱਚ ਅਸੀਂ ਵੀ ਆ ਜਿੱਦਾਂ, ਸੀਨੀਅਰ ਪਲੇਅਰ ਵੀ ਆ ਵਿੱਚ ਇੱਕ ਦੋ ਤੇ ਹੋਰ।
ਤੁਹਾਨੂੰ ਕਬੱਡੀ ਨਾਲ ਜੁੜਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ, ਹਾਂਜੀ।
ਤੇ ਕਿਹੜੇ ਵਜਨ ਤੋਂ ਸਟਾਰਟ ਕੀਤੀ ਸੀ?
ਮੈਂ ਭਾਜੀ ਪਿੰਡ ਪੱਧਰ ਓਪਨ ਦੇ ਮੈਚ ਵੀ ਖੇਡਦਾ ਤੇ ਉਦਾਂ ਜਿਹੜੇ ਪਿਛਲੇ ਸਾਲ ਕੱਪ ਖੇਡਿਆ ਸੀ ਸ਼੍ਰੀ ਬੇਰ ਸਾਹਿਬ ਕਬੱਡੀ ਕਲੱਬ ਸੁਲਤਾਨਪੁਰ ਲੋਧੀ।
ਕਿਸੇ ਪ੍ਰਮੋਟਰ ਦੀ ਨਿਗਾਹ ਦੇ ਵਿੱਚ ਚੜ੍ਹੇ ਹਲੇ ਤੱਕ ਕਿ ਨਹੀਂ ਚੜ੍ਹੇ? ਕਿਸੇ ਨੇ ਬਾਂਹ ਫੜੀ ਜਾਂ ਕਿਸੇ ਨੇ ਭਰੋਸਾ ਦਿੱਤਾ ਹੋਵੇ ਪਰ ਬਾਅਦ 'ਚ ਕੋਈ ਗੱਲ ਨਹੀਂ ਕੀਤੀ ਹੈ?
ਜ਼ਿਆਦਾ ਭਾਈ ਜਿੱਦਾਂ ਗਰਾਊਂਡ ਦੀ ਮਿਹਨਤ ਹੀ ਕਰਨੀ ਚਾਹੀਦੀ ਆ। ਗਰਾਊਂਡ ਦੀ ਮਿਹਨਤ ਨਾਲ ਇੱਕ ਤਾਂ ਸਪੀਡ ਆਪਣੇ 'ਚ ਆਉਂਦੀ ਆ, ਫਲੈਕਸੀਬਿਲਟੀ ਆਉਂਦੀ ਬਾਡੀ ਦੀ।
ਠੀਕ ਆ।
ਮਸਲ ਨਹੀਂ ਟਾਈਟ ਹੁੰਦੇ।
ਜਦੋਂ ਦੀ ਸ਼ੁਰੂ ਕੀਤੀ ਆ ਗੇਮ, ਇੰਜਰੀ ਤੋਂ ਬਚਾ ਰਿਹਾ। ਤੁਸੀਂ ਬਹੁਤ ਮਿਹਨਤ ਕੀਤੀ ਟੂਰਨਾਮੈਂਟ ਤੋਂ ਪਹਿਲਾਂ, ਤੁਹਾਨੂੰ ਚਾਅ ਵੀ ਸੀ, ਪਰ ਮੇਰੇ ਹਿਸਾਬ ਨਾਲ ਤੁਹਾਡੇ ਇੰਜਰੀ ਆ ਗਈ।
ਨਹੀਂ ਨਹੀਂ, ਆਪਦੇ ਪਿੰਡ 'ਚ ਵੀ ਜਿੱਦਾਂ ਖੇਡਦੇ ਆਏ ਆ ਬਚਪਨ ਤੋਂ, ਤੇ ਚੱਕਰ ਜਿੱਦਾਂ ਜਿਹੜਾ ਵੱਡਾ ਮੈਚ ਹੁਣ ਚਲੋ ਖੇਡਣਾ, ਉਹ ਚੀਜ਼ ਦਾ ਤਾਂ ਖੁਸ਼ੀ ਹੁੰਦੀ ਆ ਵੀ ਵੱਡੇ ਮੈਚ ਦੇ ਵਿੱਚ ਮੌਕਾ ਮਿਲਣਾ ਵੀ ਖੇਡਣ ਦਾ, ਹਨਾ। ਤੇ ਉਹ ਖੁਸ਼ੀ ਸੀ ਭਾਈ, ਚਲੋ ਘਰੇ ਜਾ ਕੇ ਬਹੁਤ ਮਨ ਦੁਖੀ ਹੋਇਆ ਵੀ ਫੇਰ। ਤੇ ਆਪਣੇ ਉਸਤਾਦ ਜੀ ਦਾ ਨਾਮ ਆ ਅਜੀਤ ਸਿੰਘ ਪਹਿਲਵਾਨ, ਕਬੱਡੀ ਕੋਚ ਜੀਤੀ ਤਲਵੰਡੀ ਚੌਧਰੀਆਂ। ਹਾਂਜੀ, ਬਹੁਤ ਪੁਰਾਣੇ ਕਬੱਡੀ ਪਲੇਅਰ ਆ ਉਹ, ਤੇ ਮੈਨੂੰ ਹੋ ਗਏ ਜੀ 5-6 ਸਾਲ ਹੋ ਗਏ ਉਹਨਾਂ ਤੋਂ ਮਿਹਨਤ ਕਰਦੇ ਨੂੰ ਉੱਥੇ। ਬਾਕੀ ਜੇ ਕਿਸੇ ਨੇ ਮਿਹਨਤ ਕਰਨ ਉੱਥੇ ਆਉਣਾ ਵਾ ਤੇ ਜੀ ਸਦਕੇ ਆਵੇ, ਬਸ ਮਿਹਨਤ ਕਰਨ ਵਾਲਾ ਹੋਵੇ ਤੇ ਉਸਤਾਦ ਵਧੀਆ ਪੁੱਤਾਂ ਵਾਂਗੂ ਰੱਖਦੇ ਆ ਤੇ ਵਧੀਆ ਮਿਹਨਤ ਕਰਾਊਗੇ।
ਤੇ ਜੀ ਕੱਲ੍ਹ ਨੂੰ ਇਸੇ ਜਗ੍ਹਾ ਇਸੇ ਟਾਈਮ ਨਵੀਂ ਵੀਡੀਓ ਦੇ ਨਾਲ, ਤਬ ਤੱਕ ਲਈ ਰੱਬ ਰਾਖਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਰੋਜ਼ਾਨਾ ਦੀ ਤਰ੍ਹਾਂ ਅੱਜ ਫੇਰ ਆਪਣਾ ਗਰਾਊਂਡ ਜਾਣ ਦਾ ਪਲਾਨ ਤੇ ਗਰਾਊਂਡ ਜਾਵਾਂਗੇ ਦੋਸਤੋ। ਤੇ ਦੂਸਰਾ ਦੋਸਤੋ, ਤੈਨੂੰ ਦੱਸ ਦਈਏ ਜੀ, ਥਿੰਦ ਕਲੈਕਸ਼ਨ ਟਿੱਬਾ ਵੱਲੋਂ ਆਫਰ ਲਗਾਇਆ ਹੋਇਆ ਜੀ। 1000 ਦੀ ਸ਼ਾਪਿੰਗ ਤੇ ਕੂਪਨ ਫ੍ਰੀ ਮਿਲਣਗੇ ਤੇ 2000 ਦੀ ਸ਼ਾਪਿੰਗ ਤੇ coupon free plus surprise gift ਮਿਲੇਗਾ। ਤੇ ਜਿਸ ਦੇ ਇਨਾਮ ਬਾਈ 29 ਸਤੰਬਰ ਨੂੰ ਕੱਢੇ ਜਾਣਗੇ। ਪਹਿਲਾ ਇਨਾਮ ਜਿਹਦੇ ਵਿੱਚ ਹੈਗਾ ਜੀ ਗੀਜ਼ਰ, ਦੂਸਰਾ ਇਨਾਮ ਹੈਗਾ ਜੀ ਡਿਨਰ ਸੈੱਟ, ਤੇ ਤੀਸਰਾ ਇਨਾਮ ਪ੍ਰੈਸ, ਚੌਥਾ ਇਨਾਮ ਏਅਰਪੋਡਸ ਤੇ ਪੰਜਵਾਂ ਇਨਾਮ ਨੈਕ ਬੈਂਡ ਦਿੱਤੇ ਜਾਣਗੇ। ਸੋ ਦੋਸਤੋ, ਤੁਸੀਂ ਵੀ ਜੇਕਰ ਇਸ ਆਫਰ ਦਾ ਫਾਇਦਾ ਲੈਣਾ ਚਾਹੁੰਦੇ ਹੋ ਤੇ ਯਾਦ ਰੱਖੋ ਤੇ ਪਹੁੰਚੋ ਥਿੰਦ ਕਲੈਕਸ਼ਨ ਟਿੱਬਾ, ਨੇੜੇ ਬੋਰਡ ਵਾਲਾ ਚੌਂਕ। ਤੇ ਇੱਕ ਬਾਈ ਹੁਣਾਂ ਵੱਲੋਂ ਹੋਰ ਜਾਣਕਾਰੀ ਸੀ ਪਹੁੰਚੀ ਆਪਣੇ ਤੱਕ, ਉਹ ਕਹਿੰਦੇ ਵੀ ਇਹ ਵੀ ਦੱਸ ਦਿਆ ਕਰੋ ਦੇਖਣ ਵਾਲਿਆਂ ਨੂੰ ਕਿ ਗਰਮੀਆਂ ਦੇ ਕੱਪੜਿਆਂ ਦੀ ਸੇਲ ਲੱਗੀ ਹੋਈ ਆ ਜੀ। ਜਿਹੜੇ ਗਰਮੀਆਂ ਦੇ ਕੱਪੜੇ ਉਹਨਾਂ ਦੇ ਸੇਲ ਲੱਗੀ ਹੋਈ ਆ। ਤੇ ਪਰ ਉਹਦੇ ਵਿੱਚ ਇਹ ਹੈ ਵੀ ਜੇ ਤੁਸੀਂ 2000 ਦੀ ਗਰਮੀਆਂ ਦੇ ਕੱਪੜੇ ਦੀ ਇਹ ਸੇਲ ਵਾਲੇ ਕੱਪੜਿਆਂ ਦੀ ਨੂੰ ਖਰੀਦਦੇ ਆ ਤੁਸੀਂ, ਤੇ ਫਿਰ ਜਿਹੜਾ ਆ ਵੀ ਸਰਪ੍ਰਾਈਜ਼ ਉਹਦੇ ਵਿੱਚ ਗਿਫਟ ਹੈ ਨਹੀਂ ਗਾ, ਠੀਕ ਹੈ ਜੀ। ਤੇ ਚਲੋ ਦੋਸਤੋ, ਮਿਲਦੇ ਹਾਂ ਜੀ ਆਪਾਂ ਸਿੱਧਾ ਗਰਾਊਂਡ ਦੇ ਵਿੱਚ ਚੱਲ ਕੇ ਤੇ ਕਰਦੇ ਹਾਂ ਅੱਜ ਨਵੀਆਂ ਗੱਲਾਂ ਬਾਤਾਂ।
ਨਾਲ ਕਿਉ ਚਿਤ ਲਾਈਐ, ਐਸਾ ਕੰਮ ਮੂਲ ਨ ਕੀਜੈ, ਜਿਤ ਅੰਤ ਪਛੋਤਾਈਐ।
ਕਹਿੰਦੇ ਵੀ ਅੱਜ ਯਾਰ ਹੁਣੀ ਆ ਗਏ ਪਹਿਲਾਂ। ਤੇ ਬੰਦੇ ਕੁਛ ਵਾਰਮ ਅਪ ਆਏ ਹੋਏ ਆ ਦੋ ਤਿੰਨ ਬਿਨਾਂ ਸਾਧਨਾਂ ਤੋਂ। ਸ਼ਾਬਾ ਮੱਛੀ, ਫੇਰ ਜਾ ਤਾਂਹ ਨੂੰ ਯਾਰਾ। ਸ਼ਾਬਾ। ਗੁੱਡ। ਆਇਆ ਹੁਣ। ਆ ਤੇਰਾ ਕਹਿੰਦਾ ਹੱਥ ਮਾਰ ਕੇ ਮੁੜਨਾ, ਓਦਾਂ ਨਹੀਂ ਮੁੜਨਾ। ਗੁਰਪਾਲ ਭਾਜੀ।
ਹਾਂਜੀ ਸਰ।
ਆਹ ਹੀ ਕਰਨਾ, ਚੜ੍ਹਨਾ ਰੱਸੇ ਤੇ, 1000 ਰੁਪਈਆ ਇਨਾਮ।
ਮੈਂ ਕਿਹਾ ਚਿੰਤਾ ਨਾ ਕਰ ਤੂੰ, 2000 ਦੇ ਮੈਂ ਤਾਂ ਨਹੀਂ ਚੜ੍ਹਦਾ।
ਇੱਧਰ ਨੂੰ ਤੁਸੀਂ ਫੇਰ ਲਿਫਟ ਲਿਆਉਂਗੇ ਕਿਰਾਏ ਤੇ 2000 ਦੇ। ਸ਼ਾਬਾਸ਼, ਸ਼ਾਬਾਸ਼। ਪਹੁੰਚ ਗਿਆ? ਹਾਂ, ਵੈਰੀ ਗੁੱਡ। ਨਹੀਂ ਨਹੀਂ, ਬਹੁਤ ਵਧੀਆ ਐਫਰਟ ਹੈ ਯਾਰ।
ਇਹਦਾ ਵੀ ਤੂੰ ਫੋਨ ਦਾ ਖਹਿੜਾ ਛੱਡੇ ਤਾਂ ਵੀ ਚੜ੍ਹ ਸਕਦਾ।
ਚੱਲ ਬਈ, ਇਹ ਕਹਿੰਦੇ ਮੱਛੀ ਆ ਗਈ ਮੇਰੇ ਵੀਰਿਓ। ਆ ਜਾਂਦੀ ਉੱਡਦੀ। ਓਏ।
ਮੱਛੀ ਜਾ ਰਹੀ ਐ ਇਸ ਟਾਈਮ ਤਰਦੀ ਹੋਈ।
ਬਿਨਾਂ ਪਾਣੀ ਤੋਂ।
ਬਿਨਾਂ ਪਾਣੀ ਤੋਂ।
ਬਿਨਾਂ ਪਾਣੀ ਤੋਂ ਮੇਲਦੀ ਜਾਂਦੀ ਕਹਿੰਦੇ। ਵਾਹ ਨੌਜਵਾਨੋ, ਖਿੱਚਤਾ ਕੰਮ। ਚੱਲ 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 ਚੱਲ, ਤਾੜੀਆਂ ਤਾੜੀਆਂ। ਨਹੀਂ ਲੈ ਯਾਰ, ਓ ਜਾ ਘੁੱਲੇ ਭਾ। ਨਹੀਂ ਨਹੀਂ, ਮੂੰਹ ਕੋਈ ਨਹੀਂ, ਤੂੰ ਆਪਦੇ ਧਿਆਨ ਆਏ ਨਾ, ਮੂੰਹ ਇੱਧਰ ਹੋਵੇ ਤਾਂ ਉੱਤੇ ਹੱਥ ਛੁੱਟ ਜਾਣ। ਹਾਂਜੀ ਦੋਸਤੋ, ਤੁਸੀਂ ਹੁਣੇ ਦੇਖਿਆ ਵੀ ਜਿਹੜੇ ਮੁੰਡੇ ਰੱਸੇ ਤੇ ਚੜ੍ਹ ਰਹੇ ਸੀ, ਆਹ ਚਿਹਰੇ ਆ। ਵੀਰੇ, ਤੇਰਾ ਨਾਮ ਕੀ ਆ?
ਅਭਿਜੋਤ।
ਅੱਛਾ।
ਜਸਮਨ।
ਜਸਮਨ। ਉੱਚੀ ਬੋਲ।
ਰਕੇਸ਼।
ਰਕੇਸ਼।
ਗੁਰਜੋਤ।
ਐਦਾਂ ਦੀ ਨੌਜਵਾਨੀ ਤੇ ਬਾਈ ਮਾਣ ਕਰਿਆ ਕਰੋ, ਹੈਂ। ਇਹ ਤੁਸੀਂ ਦੇਖਿਆ ਵੀ ਟੈਲੈਂਟ ਹੈਗਾ ਮੁੰਡਿਆਂ ਦੇ ਵਿੱਚ, ਫੁੱਟਬਾਲ ਵੀ ਬਹੁਤ ਸੋਹਣਾ ਖੇਡਦੇ ਆ ਤੇ ਜਿਹੜੀਆਂ ਗਰਾਊਂਡ ਦੀਆਂ ਹੋਰ ਐਕਸਰਸਾਈਜ਼ਾਂ ਤੇ ਉਹਦੇ ਵਿੱਚ ਵੀ ਇਹਨਾਂ 'ਚ ਪੂਰਾ ਟੈਲੈਂਟ ਆ, ਜਿੱਦਾਂ ਰੱਸੇ ਤੇ ਚੜ੍ਹਨਾ, ਪੁੱਠੀਆਂ ਸਿੱਧੀਆਂ ਬਾਜ਼ੀਆਂ, ਵੈਰੀ ਗੁੱਡ। ਤੇ ਗੇਮ ਤਕੜੇ ਹੋ ਕੇ ਲਾਉਣੀ ਅੱਜ, ਠੀਕ ਆ? ਚਲੋ, ਵੈਰੀ ਗੁੱਡ।
ਉਹ ਨਾ ਤਿੱਖੀ ਹੋ ਗਈ ਆ, ਉਹ ਵੱਢੀ ਜਾਂਦੀ ਸੀ ਉਹਨੂੰ। ਉਹਨੂੰ ਰਗੜ ਕੇ ਲਾ ਕੇ ਸਕਰੂ।
ਹੁਣ ਸੈੱਟ ਆ।
ਸਾਰੇ ਪਤਾ ਕਰਕੇ ਗਿਆ।
ਅਟਵਾਲ ਸਾਹਿਬ, ਅੱਜ ਤੁਸੀਂ ਵਧਾਈ ਦੇ ਪਾਤਰ ਆ। ਕੱਲ੍ਹ ਪਰਫਾਰਮੈਂਸ ਟੂ, ਕੀ ਕਹਿੰਦੇ ਹੁੰਦੇ ਆ, ਹੁਣ ਪੰਜਾਬੀ ਕਹਿ ਦਈਏ, ਮਾੜੀ ਸੀਗੀ।
ਮਾੜੀ ਸੀਗੀ।
ਹਾਂ, ਤੇ ਅੱਜ ਹਾਂ, ਲੈ ਬਈ, ਮੁੰਡਾ ਮੈਨ ਆਫ the match ਨਹੀਂ ਨਿਕਲਿਆ, ਪਰ ਫੇਰ ਵੀ ਆਈ ਨੋਨੀ, ਮਾਸ਼ਾਅੱਲਾ।
ਗਿਫਟ ਮਿਲ ਗਿਆ ਅੱਜ।
ਬਹੁਤ ਹੈਂ? ਨਹੀਂ, ਕੱਲ੍ਹ ਮੈਂ ਤੁਹਾਨੂੰ ਦੱਸਦਾ।
10 ਦਿਨਾਂ ਬਾਅਦ ਵਲੌਗ। ਇੱਧਰ ਕੱਲ੍ਹ ਵਲੌਗ ਬਣਾਉਣ ਦੀ ਛੱਡ, ਮੂੰਹ ਨਹੀਂ ਬਣਨ ਦਿਆ।
ਓਏ, ਮੈਂ ਤੇਰੇ ਤੇ ਕੇਸ ਕਰਕੇ ਤੈਨੂੰ ਬੁੱਕ ਕਰਨਾ।
ਵਾਕਿਆ ਜਦੋਂ ਅੱਠ ਸੀ ਉਦੋਂ ਕਿ ਬਣਾਇਆ, ਕੱਲ੍ਹ ਬਣਾਇਆ ਵਾ।
ਕੱਲ੍ਹ ਇਹਨਾਂ ਨੇ ਮਾਹੌਲ ਹੋਰ ਬਣਾ ਛੱਡਿਆ, ਦਿਲ ਹੀ ਨਹੀਂ ਕੀਤਾ। ਕੱਲ੍ਹ ਪੇਡ ਸੈੱਟ ਵੀ ਨਹੀਂ ਲਾ ਕੇ ਗਏ।
ਓਏ ਫੋਨ।
ਮਤਲਬ ਇੰਨਾ ਮੂਡ ਖਰਾਬ ਕਰਤਾ ਇਹਨਾਂ ਕੱਲ੍ਹ। ਸ਼ਾਬਾਸ਼, ਲੈ, ਲੈ। ਚੱਲ ਸਾਬੀ ਆ ਹੁਣ। ਹੈਂ? ਸ਼ਾਬਾਸ਼, ਸ਼ਾਬਾਸ਼ ਸਾਬੀ।
ਚੱਲ।
ਸ਼ਾਬਾਸ਼।
ਚੱਲ।
ਸ਼ਾਬਾਸ਼ ਜੁਬੇ। ਹਾਂਜੀ ਦੋਸਤੋ, ਤੁਸੀਂ ਵੀਡੀਓ ਦੇ ਕਲਿੱਪ ਦੇਖੇ ਤੇ ਦੋ ਵੀਰ ਕਿਵੇਂ ਮਿਹਨਤ ਲਾ ਰਹੇ ਸੀ, ਤੇ ਦੋਵਾਂ ਚੋਂ ਇੱਕ ਵੀਰ ਫੁੱਟਬਾਲ ਖੇਡਦਾ ਤੇ ਦੂਜਾ ਆਪਣੀ ਮਾਂ ਖੇਡ ਕਬੱਡੀ ਨਾਲ ਪਿਆਰ ਆ। ਤੇ ਮਾਂ ਖੇਡ ਕਬੱਡੀ ਦੀ ਗੱਲ ਕਰੀਏ, ਇਹ ਉਹ ਗੇਮ ਆ ਜਿਹੜੀ ਪੰਜਾਬ ਦੀ ਧਰਤੀ ਤੋਂ ਪੈਦਾ ਹੋਈ ਤੇ ਵਿਦੇਸ਼ਾਂ ਤੱਕ ਪਹੁੰਚੀ। ਜਦੋਂ ਇਨਾਮ ਕੱਛੇ ਬਨੈਣਾਂ 'ਚ ਮਿਲਦੇ ਹੁੰਦੇ ਤੇ ਕਰੋੜਾਂ ਤੱਕ ਅੱਜ ਪਹੁੰਚ ਗਈ। ਤੇ ਆਪਾਂ ਗੱਲ ਕਰਾਂਗੇ ਪਿੰਡ ਟਿੱਬੇ ਦੇ ਇਲਾਕੇ ਦਾ ਉੱਭਰਦਾ ਹੋਇਆ ਕਬੱਡੀ ਦਾ ਨੌਜਵਾਨ ਬਾਈ ਵਿਸ਼ਾਲ, ਪਿੰਡ ਸੈਦਪੁਰ ਤੋਂ ਤੇ ਪਿੰਡ ਟਿੱਬੇ ਵੱਲੋਂ ਜਿਹੜੀ ਆਪਣੀ ਗੇਮ ਖੇਡਦੇ ਆ। ਬਾਈ, ਸਵਾਗਤ ਹੈ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਦਾ, ਜਿੰਨੇ ਲਾਈਵ ਦੇਖ ਰਹੇ ਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਭਾਜੀ।
ਤੇ ਮਿਹਨਤ ਕਿਵੇਂ, ਰੈਗੂਲਰ ਚੱਲ ਰਹੀ ਵਧੀਆ?
ਹਾਂਜੀ ਭਾਈ, ਡੇਲੀ ਸਵੇਰੇ ਸ਼ਾਮ ਵਧੀਆ ਦੋ ਟਾਈਮ ਮਿਹਨਤ ਲੱਗ ਰਹੀ ਆ।
ਤੇ ਸਵੇਰੇ ਤੁਸੀਂ ਮਿਹਨਤ ਇੱਥੇ ਲਾਉਂਦੇ ਆ?
ਹਾਂਜੀ ਹਾਂਜੀ, ਸਵੇਰੇ ਭਾਜੀ ਇੱਥੇ ਟਿੱਬੇ ਗਰਾਊਂਡ ਤੇ ਕਰੀਦੀ ਆ, ਸ਼ਾਮ ਨੂੰ ਆਪਣੇ ਉਸਤਾਦ ਆ ਅਜੀਤ ਸਿੰਘ ਪਹਿਲਵਾਨ, ਜੀਤੀ ਕੋਚ, ਤਲਵੰਡੀ ਚੌਧਰੀਆਂ ਤੋਂ।
ਓਕੇ।
ਉੱਥੇ ਖੂਹ ਤੇ ਆਪਾਂ ਮਿਹਨਤ ਕਰੀਦੀ ਭਾਈ ਸ਼ਾਮ ਨੂੰ।
ਤੇ ਉਹ ਲੋਕੇਸ਼ਨ ਦੱਸ ਦਿਓ ਜੀ ਆਪਣੇ ਦੇਖਣ ਵਾਲਿਆਂ ਨੂੰ, ਕਿੱਥੇ ਆ?
ਲੋਕੇਸ਼ਨ ਭਾਈ ਤਲਵੰਡੀ ਸਕੂਲ ਆ, ਹੌਕਵਰਡ ਸਕੂਲ, ਤੇ ਉਹਦੇ ਨਾਲ ਆ ਖੂਹ ਤੇ ਉੱਥੇ ਉਸਤਾਦ ਨੇ ਜਿੱਦਾਂ ਥਾਂ ਛੱਡਿਆ ਹੋਇਆ ਸੀ, ਉੱਥੇ ਮਿਹਨਤ ਕਰੀਦੀ ਆਪਣੀ ਵਧੀਆ।
ਓਕੇ। ਤੇ ਉੱਥੇ ਤੁਸੀਂ ਗਿਣਵੇਂ ਚੁਣਵੇਂ ਬੰਦੇ ਜਾਂਦੇ ਆ ਤੇ ਵੀ ਜਾਂ ਮਤਲਬ ਜੇ ਕੋਈ ਮਿਹਨਤ ਕਰਨ ਦਾ ਚਾਹਵਾਨ ਹੈਗਾ ਸਹੀ ਬੰਦਾ, ਵੀ ਕੋਈ ਵੀ ਜਾ ਸਕਦਾ?
ਨਹੀਂ ਭਾਜੀ, 10 ਕੁ ਮੁੰਡੇ ਹੈਗੇ ਜਿੱਦਾਂ ਮਿਹਨਤ ਕਰਨ ਵਾਲੇ, ਵਿੱਚ ਨਵੇਂ ਮੁੰਡੇ ਵੀ ਆ ਤੇ ਵਿੱਚ ਅਸੀਂ ਵੀ ਆ ਜਿੱਦਾਂ, ਸੀਨੀਅਰ ਪਲੇਅਰ ਵੀ ਆ ਵਿੱਚ ਇੱਕ ਦੋ, ਤੇ ਹੋਰ ਵੀ ਜਿਹਨੇ ਮਿਹਨਤ ਕਰਨ ਆਉਣਾ ਆ ਸਕਦਾ।
ਠੀਕ ਆ।
ਤੇ ਉਸਤਾਦ ਜਿੱਦਾਂ ਸਾਡੇ ਬਿਲਕੁਲ ਫ੍ਰੀ ਮਿਹਨਤ ਕਰਾਉਂਦੇ ਆ।
ਓਕੇ, ਕੋਈ ਚਾਰਜਸ ਨਹੀਂ?
ਕੋਈ ਚਾਰਜਸ ਨਹੀਂ ਭਾਈ, ਫ੍ਰੀ ਬਿਲਕੁਲ ਮਿਹਨਤ ਆ। ਬਸ ਬੰਦਾ ਮਿਹਨਤ ਵਾਲਾ ਹੋਣਾ ਚਾਹੀਦਾ ਤੇ ਕੋਈ ਵੀ ਸ਼ਰਾਰਤੀ ਨਾ ਹੋਵੇ ਤੇ ਜਿਹੜਾ ਮਰਜ਼ੀ ਮਿਹਨਤ ਲਾਉਣ ਆ ਸਕਦਾ ਭਾਈ।
ਓਕੇ, ਤੇ ਤੁਹਾਨੂੰ ਕਬੱਡੀ ਨਾਲ ਜੁੜਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਭਾਈ 16 ਸਾਲ ਹੋ ਗਏ ਆ ਖੇਡਦੇ ਨੂੰ।
ਓਕੇ।
ਹਾਂਜੀ।
ਤੇ ਕਿਹੜੇ ਵਜਨ ਤੋਂ ਸਟਾਰਟ ਕੀਤੀ ਸੀ?
ਮੈਂ ਭਾਈ 30 ਕਿਲੋ ਤੋਂ ਖੇਡਣੀ ਸ਼ੁਰੂ ਕੀਤੀ ਸੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਭਾਈ 35 ਕਿਲੋ, 40 ਕਿਲੋ, 50, 55, 65, 75।
ਤੇ ਹੁਣ ਤੁਸੀਂ ਪਿੰਡ ਪੱਧਰ ਓਪਨ ਖੇਡਦੇ ਜਾਂ ਕਿਸੇ ਕਲੱਬ ਨਾਲ ਵੀ ਜੁੜੇ ਹੋਏ ਆ?
ਹਾਂਜੀ ਭਾਜੀ, ਪਿੰਡ ਪੱਧਰ ਓਪਨ ਦੇ ਮੈਚ ਵੀ ਖੇਡਦਾ ਤੇ ਉਦਾਂ ਜਿਹੜੇ ਪਿਛਲੇ ਸਾਲ ਕੱਪ ਖੇਡਿਆ ਸੀ, ਸ਼੍ਰੀ ਬੀਰ ਸਾਹਿਬ ਕਬੱਡੀ ਕਲੱਬ ਸੁਲਤਾਨਪੁਰ ਲੋਧੀ ਸੁਰਖਪੁਰ ਲਈ ਖੇਡਿਆ ਸੀ।
ਓਕੇ।
10 ਕੁ ਮੈਚ ਖੇਡਿਆ ਸੀ ਭਾਈ ਜਿੱਦਾਂ। ਤੇ ਹੁਣ ਆਪਣੇ ਓਪਨ ਦੇ ਮੈਚ ਪਿੰਡ ਪੱਧਰ ਚੱਲਦੇ ਆ ਭਾਈ, ਟਿੱਬੇ ਨਾਲ ਖੇਡਦੇ ਆਪਾਂ।
ਤੇ ਜਿਵੇਂ ਹੁਣ ਮੰਨ ਲਓ ਵੀ ਸਰਦੀਆਂ 'ਚ ਇੱਧਰ ਸੀਜ਼ਨ ਸ਼ੁਰੂ ਹੋ ਜਾਣਾ, ਗਾਂਹ ਫੇਰ ਗਰਮੀਆਂ ਜਦੋਂ ਸ਼ੁਰੂ ਹੁੰਦੀਆਂ ਬਾਹਰਲੇ ਸੀਜ਼ਨ ਸ਼ੁਰੂ ਹੋ ਜਾਂਦੇ, ਕਿਸੇ ਪ੍ਰਮੋਟਰ ਦੀ ਨਿਗਾਹ ਦੇ ਵਿੱਚ ਚੜ੍ਹੇ ਹਲੇ ਤੱਕ ਕਿ ਨਹੀਂ ਚੜ੍ਹੇ? ਕਿਸੇ ਨੇ ਬਾਂਹ ਫੜੀ ਜਾਂ ਕਿਸੇ ਨੇ ਭਰੋਸਾ ਦਿੱਤਾ ਹੋਵੇ ਪਰ ਬਾਅਦ 'ਚ ਕੋਈ ਗੱਲ ਨਹੀਂ ਕੀਤੀ ਹੈ, ਕੋਈ ਇੱਦਾਂ ਦੀ?
ਨਹੀਂ ਭਾਜੀ, ਹੱਲੇ ਨਹੀਂ, ਇੱਦਾਂ ਦਾ ਨਹੀਂ ਹੋਇਆ ਕੋਈ ਬਾਹਰ ਦਾ ਹੱਲੇ। ਇੱਥੇ ਚਲੋ ਆਪਣੀ ਮਿਹਨਤ ਕਰੀ ਜਾਂਦੇ, ਮੈਚ ਖੇਡਦੇ ਆ। ਇੱਥੇ ਵੀ ਥੋੜ੍ਹਾ ਹੱਲੇ ਆਪਾਂ ਨੂੰ ਘੱਟ ਮੌਕਾ ਮਿਲ ਰਿਹਾ ਖੇਡਣ ਦਾ।
ਓਕੇ, ਸੀਨੀਅਰ ਪਲੇਅਰ ਜ਼ਿਆਦਾ ਹੁੰਦਾ ਕਰਕੇ।
ਹਾਂਜੀ, ਤੇ ਮੈਂ ਚਲੋ ਇਹੀ ਅਪੀਲ ਕਰਨਾ ਚਾਹੁੰਦਾ ਵੀ ਆਪਾਂ ਚੱਲ ਮਿਹਨਤ ਕਰਦੇ ਹਾਂ ਤੇ ਆਪਾਂ ਨੂੰ ਵੱਧ ਤੋਂ ਵੱਧ ਟੀਮਾਂ ਵਾਲੇ ਮੌਕਾ ਦੇਣ ਖੇਡਣ ਦਾ ਤੇ ਆਪਾਂ ਆਪਦੀ ਗੇਮ ਦਿਖਾ ਸਕੀਏ ਉਹਨਾਂ ਨੂੰ, ਹਨਾ। ਤੇ ਤਾਂ ਜੋ ਉਹਨਾਂ ਨੂੰ ਯਕੀਨ ਹੋਵੇ ਆਪਣੇ ਤੇ ਵੀ ਹਾਂ ਵੀ ਚੱਲ ਮੁੰਡਾ ਮਿਹਨਤ ਕਰਦਾ ਤੇ ਵਧੀਆ ਹੋਊਗਾ।
ਬਿਲਕੁਲ।
ਹਾਂਜੀ।
ਤੇ ਬਾਈ ਅਸੀਂ ਰੋਜ਼ ਸਵੇਰੇ ਗੇਮ ਫੁੱਟਬਾਲ ਖੇਡਣ ਆਉਂਦੇ ਆ, ਬਾਈ ਕਿਸੇ ਦੀ ਵੇਟ ਨਹੀਂ ਕਰਦਾ, ਕਿਸੇ ਦੀ ਪਰਵਾਹ ਨਹੀਂ ਕਰਦਾ, ਕੱਲਾ ਡਟ ਕੇ ਇੰਨੀ ਕੁ ਮਿਹਨਤ ਕਰਦਾ ਨਾ। ਆਪਾਂ ਕੁਝ ਕੁ ਸ਼ਾਟ ਲਏ ਆ, ਤੁਸੀਂ ਦੇਖ ਸਕਦੇ ਆ ਬਾਈ ਦੀ ਮਿਹਨਤ। ਤੇ ਇੱਕ ਇਹ ਦੱਸੋ ਦਰਸ਼ਕਾਂ ਨੂੰ ਵੀ ਜਿੰਮ ਦੀ ਮਿਹਨਤ, ਜੇ ਕਬੱਡੀ ਖੇਡਣੀ ਹੈ, ਜਿੰਮ ਦੀ ਮਿਹਨਤ ਤੇ ਗਰਾਊਂਡ ਦੀ ਮਿਹਨਤ ਦਾ ਫਰਕ ਕੀ ਆ?
ਜ਼ਿਆਦਾ ਭਾਈ ਜਿੱਦਾਂ ਗਰਾਊਂਡ ਦੀ ਮਿਹਨਤ ਹੀ ਕਰਨੀ ਚਾਹੀਦੀ ਆ। ਗਰਾਊਂਡ ਦੀ ਮਿਹਨਤ ਨਾਲ ਇੱਕ ਤਾਂ ਸਪੀਡ ਆਪਣੇ 'ਚ ਆਉਂਦੀ ਆ, ਫਲੈਕਸੀਬਿਲਿਟੀ ਆਉਂਦੀ ਬਾਡੀ ਦੀ।
ਠੀਕ ਆ।
ਮਸਲ ਨਹੀਂ ਟਾਈਟ ਹੁੰਦੇ। ਜਿੰਮ ਦੀ ਮਿਹਨਤ ਇੱਦਾਂ ਠੀਕ ਆ, ਚਲੋ ਹਫ਼ਤੇ 'ਚ ਇੱਕ ਜਾਂ ਦੋ ਦਿਨ ਕਿਤੇ ਆਪਣਾ ਪਾਵਰ ਵਗੈਰਾ ਲਾ ਲਈ ਥੋੜ੍ਹੀ ਬਹੁਤ।
ਓਕੇ।
ਜ਼ਿਆਦਾ ਮਿਹਨਤ ਜਿੱਦਾਂ ਆਪਾਂ ਨੂੰ ਸਪੀਡ ਵਾਲੀ ਕਰਨੀ ਚਾਹੀਦੀ ਆ। ਗਰਾਊਂਡ ਪ੍ਰੈਕਟਿਸ ਵੱਧ ਕਰੀਏ, ਗੇਮ ਲਾਈਏ ਤੇ ਉਸ ਚੀਜ਼ ਨਾਲ ਜ਼ਿਆਦਾ ਬੈਨੀਫਿਟ ਹੋਊਗਾ।
ਹਾਂ, ਤੇ ਜਦੋਂ ਦੀ ਸ਼ੁਰੂ ਕੀਤੀ ਆ ਗੇਮ, ਇੰਜਰੀ ਤੋਂ ਬਚਾ ਰਹੇ ਆ?
ਨਹੀਂ, ਇੰਜਰੀਆਂ ਭਾਜੀ ਹੋਈਆਂ ਮੇਰੇ 2023 ਚ ਮੇਰੇ ਭਾਜੀ ਹੋ ਗਈ ਸੀ, ਗੋਡੇ ਦੇ ACL ਟੁੱਟ ਗਿਆ ਸੀ।
ਓਕੇ।
24 ਚ ਵੀ ਲੱਗੀ ਸੀ, 25 ਚ ਵੀ ਹੁਣ ਲੱਗੀ ਆ। ਹਾਂ। ਇੰਜਰੀ ਚਲੋ ਜੇ ਆਪਾਂ ਗੇਮ ਖੇਡਦੇ ਆ ਤੇ ਇਹਦੇ ਵਿੱਚ ਇੰਜਰੀ ਤਾਂ ਲਾਜ਼ਮੀ ਆ, ਹੁੰਦੀ ਆ ਹਨਾ ਥੋੜ੍ਹੀ ਬਹੁਤ ਤਾਂ।
ਹਾਂ।
ਤੇ ਬਟ ਚਲੋ ਮੈਂ ਆਪਰੇਸ਼ਨ ਤੋਂ ਬਚ ਗਿਆ ਬਾਬੇ ਦੀ ਕਿਰਪਾ ਨਾਲ। ਮੈਂ ACL ਮੇਰਾ ਟੁੱਟ ਗਿਆ ਸੀਗਾ। ਤੇ ਬਟ ਮੈਂ ਐਕਸਰਸਾਈਜ਼ ਕੀਤੀ ਗੋਡੇ ਦੀ ਬਹੁਤ ਜ਼ਿਆਦਾ, 2 ਤੋਂ 3 ਮਹੀਨੇ, ਤਾਂ ਮੇਰਾ ਗੋਡਾ ਇੱਦਾਂ ਹੀ ਠੀਕ ਹੋ ਗਿਆ।
ਬਾਈ ਅਸੀਂ ਵੀ ਰੱਬ ਅੱਗੇ ਇਹੀ ਦੁਆ ਕਰਦੇ ਹਾਂ, ਜਿਹੜੇ ਵੀਰ ਆ ਨਾ ਗਰਾਊਂਡ ਨਾਲ ਸੱਚੇ ਦਿਲੋਂ ਜੁੜ ਕੇ ਮਿਹਨਤ ਕਰਦੇ ਆ, ਰੱਬ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਸੱਟ ਤੋਂ ਬਚਾ ਰੱਖੇ।
ਇੱਕ ਬਾਈ, ਇਸ ਵਾਰ ਆਪਣੇ ਪਿੰਡ ਟਿੱਬੇ ਵਿੱਚ ਕਾਫੀ ਟਾਈਮ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਟੂਰਨਾਮੈਂਟ ਸ਼ੁਰੂ ਹੋਇਆ, ਸ਼ੁਰੂਆਤ ਹੋਈ। ਤੁਸੀਂ ਬਹੁਤ ਮਿਹਨਤ ਕੀਤੀ ਟੂਰਨਾਮੈਂਟ ਤੋਂ ਪਹਿਲਾਂ, ਤੁਹਾਨੂੰ ਚਾਅ ਵੀ ਸੀ, ਪਰ ਮੇਰੇ ਹਿਸਾਬ ਨਾਲ ਤੁਹਾਡੀ ਇੰਜਰੀ ਆ ਗਈ, ਖੇਡਿਆ ਨਹੀਂ ਗਿਆ। ਮਨ ਕਿੰਨਾ ਕੁ ਦੁਖਿਆ ਤੇ ਸੱਟ ਕਿਵੇਂ ਲੱਗੀ, ਇਹ ਦੱਸਿਓ।
ਸੱਟ ਭਾਜੀ ਇੱਦਾਂ, ਅਸੀਂ ਗਰਾਊਂਡ ਜਿੱਦਾਂ ਸਵੇਰੇ ਤਿਆਰ ਕਰਕੇ ਤੇ ਮੈਂ ਘਰ ਨੂੰ ਚੱਲਾ ਸੀਗਾ ਭਾਜੀ।
ਓਕੇ।
ਨਹਾ ਨੂਣ ਵੀ ਆਪਦਾ ਕਿੱਟ ਲੈ ਕੇ ਆਵਾਂ ਹਨਾ।
ਠੀਕ ਆ।
ਵੀ ਆਪਦਾ ਮੈਚ ਖੇਡਣਾ ਤੇ ਭਾਜੀ ਇੱਥੇ ਟਿੱਬੇ ਅੱਡੇ ਤੇ ਆਪਣਾ ਰਸਤੇ 'ਚ ਥੋੜ੍ਹਾ ਐਕਸੀਡੈਂਟ ਹੋ ਗਿਆ ਸੀ।
ਓਕੇ।
ਤੇ ਮੇਰੇ ਗਲੇ ਤੇ ਜਿੱਦਾਂ ਥੋੜ੍ਹੀ ਇੰਜਰੀ ਹੋ ਗਈ ਸੀ। ਤੇ ਹਾਂ, ਸਟਿਚਿੰਗ ਵਗੈਰਾ ਲੱਗੇ ਸੀ ਭਾਜੀ।
ਅੱਛਾ, ਵੀ ਸਟਿਚਿੰਗ ਵਗੈਰਾ ਹਾਂ।
ਤੇ ਬਹੁਤ ਘਰੇ ਜਾ ਕੇ ਤਾਂ ਮਨ ਤਾਂ ਬਹੁਤ ਦੁਖਿਆ ਸੀ ਭਾਜੀ ਵੀ ਆਪਾਂ ਗਰਾਊਂਡ ਤਿਆਰ ਕੀਤੀ, ਇੰਨੇ ਸਾਲ ਹੋ ਗਏ ਮਿਹਨਤ ਕਰਦੇ ਹਨਾ, ਵੀ ਪਿੰਡ ਮੈਚ ਹੋਵੇ ਤਾਂ ਆਪਾਂ ਖੇਡਣਾ ਹਨਾ। ਤੇ ਪਰ ਚਲੋ ਜੋ ਰੱਬ ਨੂੰ ਮਨਜ਼ੂਰ ਆ ਤੇ ਮੇਰੀ ਇੰਜਰੀ ਹੋ ਗਈ ਤੇ ਨਹੀਂ ਖੇਡ ਹੋਇਆ ਆਪਣੇ ਤੋਂ।
ਉਹ ਇਸ ਗਰਾਊਂਡ ਦਾ ਤੁਹਾਡਾ ਪਹਿਲਾ ਟੂਰਨਾਮੈਂਟ ਹੀ ਇਸ ਗਰਾਊਂਡ ਦਾ, ਆਪਦੇ ਪਿੰਡ ਵਿੱਚ ਖੇਡਣਾ ਮਤਲਬ ਜਿੱਥੇ ਤੁਸੀਂ ਮਿਹਨਤ ਲਾਉਂਦੇ?
ਨਹੀਂ, ਟੂਰਨਾਮੈਂਟ ਤਾਂ ਭਾਜੀ ਪਹਿਲਾਂ ਬਹੁਤ ਖੇਡੇ ਆ।
ਨਹੀਂ ਨਹੀਂ, ਉੱਦਾਂ ਪਾਸੇ ਖੇਡੇ ਆ, ਮਤਲਬ ਇਸ ਆਪਦੇ ਪਿੰਡ ਵਿੱਚ ਖੇਡਣਾ।
ਨਹੀਂ ਨਹੀਂ, ਆਪਦੇ ਪਿੰਡ 'ਚ ਵੀ ਜਿੱਦਾਂ ਖੇਡਦੇ ਆਏ ਆ ਬਚਪਨ ਤੋਂ। ਤੇ ਚੱਕਰ ਜਿੱਦਾਂ ਜਿਹੜਾ ਵੱਡਾ ਮੈਚ ਹੁਣ ਚਲੋ ਖੇਡਣਾ, ਉਹ ਚੀਜ਼ ਦਾ ਤਾਂ ਖੁਸ਼ੀ ਹੁੰਦੀ ਆ ਵੀ ਵੱਡੇ ਮੈਚ ਦੇ ਵਿੱਚ ਮੌਕਾ ਮਿਲਣਾ ਵੀ ਖੇਡਣ ਦਾ ਹਨਾ। ਤੇ ਉਹ ਖੁਸ਼ੀ ਸੀ ਭਾਜੀ, ਚਲੋ ਘਰੇ ਜਾ ਕੇ ਬਹੁਤ ਮਨ ਦੁਖੀ ਹੋਇਆ ਵੀ ਫੇਰ ਚਲੋ ਸੋਚਿਆ ਵੀ ਚਲੋ ਜੋ ਰੱਬ ਨੂੰ ਮਨਜ਼ੂਰ ਆ ਹਨਾ, ਵਧੀਆ ਹੁੰਦਾ, ਕੋਈ ਨਹੀਂ। ਤੇ ਬਸ ਠੀਕ ਆ।
ਤੇ ਚਲੋ ਮਿਹਨਤ ਜਾਰੀ ਕਰਦੇ ਰਹੋ ਲਗਾਤਾਰ, ਮਨ ਖੁਸ਼ ਹੁੰਦਾ ਜਦੋਂ ਤੁਸੀਂ ਮਿਹਨਤ ਕਰਦੇ ਆ ਨਾ। ਸਾਡਾ ਵੀ ਜੀਅ ਕਰਦਾ ਹੁੰਦਾ ਬਾਈ ਨਾਲ ਮਿਹਨਤ ਲਾਈਏ, ਪਰ ਫੁੱਟਬਾਲ 'ਚ ਇੰਨੇ ਥੱਕ ਜੀਦਾ ਆ ਵੀ ਮੁੜ ਕੇ ਕੰਮਾਂ ਕਾਰਾਂ ਤੇ ਵੀ ਜਾਣਾ ਹੁੰਦਾ ਨਾ, ਜ਼ੋਰ ਨਹੀਂ ਲੱਗਦਾ। ਤੇ ਇੱਕ ਆਪਣੇ ਬਾਈ ਹੁਣਾਂ ਬਾਰੇ ਚੰਗੀ ਤਰ੍ਹਾਂ ਦੱਸੋ, ਜਿੱਥੇ ਤੁਸੀਂ ਤਲਵੰਡੀ ਮਿਹਨਤ ਕਰਦੇ ਆ, ਉਹ ਕਿੰਨੇ ਟਾਈਮ ਤੋਂ ਤੁਹਾਨੂੰ ਮਿਹਨਤ ਕਰਵਾ ਰਹੇ ਆ, ਕਿੰਨੇ ਬੰਦੇ ਉਹਨਾਂ ਦੇ ਅੰਡਰ ਆ, ਤੇ ਨਾਲ ਇਹ ਵੀ ਆਪਾਂ ਗੱਲਬਾਤ ਵੀ ਉਹਨਾਂ ਨਾਲ ਕਰਨੀ ਆ, ਠੀਕ ਆ।
ਤੇ ਆਪਣੇ ਉਸਤਾਦ ਜੀ ਦਾ ਨਾਮ ਆ ਅਜੀਤ ਸਿੰਘ ਪਹਿਲਵਾਨ, ਕਬੱਡੀ ਕੋਚ ਜੀਤੀ ਤਲਵੰਡੀ ਚੌਧਰੀਆਂ। ਹਾਂਜੀ, ਬਹੁਤ ਪੁਰਾਣੇ ਕਬੱਡੀ ਪਲੇਅਰ ਆ ਉਹ। ਤੇ ਮੈਨੂੰ ਹੋ ਗਏ ਜੀ 5-6 ਸਾਲ ਹੋ ਗਏ ਉਹਨਾਂ ਤੋਂ ਮਿਹਨਤ ਕਰਦੇ ਨੂੰ ਉੱਥੇ। ਬਹੁਤ ਟਾਈਮ ਤੋਂ ਪੁਰਾਣੇ ਪਲੇਅਰ, ਸੀਨੀਅਰ ਪਲੇਅਰ ਸਾਰੇ, ਬਹੁਤ ਪਲੇਅਰ ਉਹਨਾਂ ਨੇ ਤਿਆਰ ਕੀਤੇ ਆ। ਤੇ ਖੂਹ ਤੇ ਜਿੱਦਾਂ ਉਹ ਮਿਹਨਤ ਕਰਾਉਂਦੇ ਆ ਤੇ ਸਾਨੂੰ ਮਿਹਨਤ ਕਰਾਉਣ ਲਈ ਉਹ ਆਪਣਾ ਥਾਂ ਵੀ ਛੱਡ ਦਿੰਦੇ ਆ 2-2 ਮਹੀਨੇ ਵੀ, ਹਾਂ ਉਹ ਵੀ ਮਿਹਨਤ ਕਰਨ ਮੁੰਡੇ ਹਨਾ। ਤੇ ਸਾਨੂੰ ਖੁਰਾਕ ਵੀ ਆਪਣੇ ਕੋਲੋਂ ਦਿੰਦੇ ਆ ਕਈ ਵਾਰ ਜਿੰਨੇ ਜੋਗੇ ਆ। ਤੇ ਸਵੇਰੇ ਸ਼ਾਮ ਵਧੀਆ ਮਿਹਨਤ ਕਰਾਉਂਦੇ ਆ। ਉਹ ਤਾਂ ਸਾਨੂੰ ਕਹਿੰਦੇ ਤਿੰਨ ਟਾਈਮ ਮਿਹਨਤ ਲਾਓ, ਚਲੋ ਦੋ ਟਾਈਮ ਲੱਗਦੀ ਆ, ਅਸੀਂ ਵਧੀਆ ਲਾਈ ਜਾਂਦੇ ਆ ਆਪਦੀ ਮਿਹਨਤ। ਤੇ ਬਾਕੀ ਜੇ ਕਿਸੇ ਨੇ ਮਿਹਨਤ ਕਰਨ ਉੱਥੇ ਆਉਣਾ ਵਾ ਤੇ ਜੀ ਸਦਕੇ ਆਵੇ, ਬਸ ਮਿਹਨਤ ਕਰਨ ਵਾਲਾ ਹੋਵੇ ਤੇ ਉਸਤਾਦ ਵਧੀਆ ਪੁੱਤਾਂ ਵਾਂਗੂ ਰੱਖਦੇ ਆ ਤੇ ਵਧੀਆ ਮਿਹਨਤ ਕਰਾਊਗੇ।
ਤੇ ਬਾਈ ਤੁਸੀਂ ਟਾਈਮ ਦਿੱਤਾ, ਧੰਨਵਾਦ। ਤੁਹਾਡੀ ਮਿਹਨਤ ਰੁਕੀ ਵਿੱਚ ਥੋੜ੍ਹਾ ਜਿਹਾ, ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ।
ਕੋਈ ਨਹੀਂ।
ਤੇ ਆਪਾਂ ਕੋਸ਼ਿਸ਼ ਕਰਾਂਗੇ ਬਾਈ ਹੁਣਾਂ ਦੇ ਉਸਤਾਦ ਜੀ ਨਾਲ ਵੀ ਕਿਸੇ ਦਿਨ ਜਾ ਕੇ ਗੱਲਬਾਤ ਕਰਨ ਲਈ। ਇਹ ਸੀ ਦੋਸਤੋ ਆਪਣੀ ਅੱਜ ਦੀ ਵੀਡੀਓ। ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਆ ਕਰੋ। ਨਹੀਂ ਵੀ ਦੱਸਣਾ ਹੁੰਦਾ ਪਰ ਵੀਡੀਓ ਰੈਗੂਲਰ ਸਾਰੀ ਵੇਖਿਆ ਕਰੋ। ਮਿਲਦੇ ਆ ਜੀ ਕੱਲ੍ਹ ਨੂੰ ਇਸੇ ਜਗ੍ਹਾ ਇਸੇ ਟਾਈਮ ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਰੱਬ ਰਾਖਾ।